ਇਹ ਕਣਕ ਬੀਜਦੇ ਹਾਂ ਆਪਾਂ ਹੁਣ। ਲੱਖੇ ਨੂੰ ਫੋਨ ਕਰਿਆ, ਲੱਖੇ ਲਾਲਿਆਂ ਵਾਲੇ ਨੂੰ, ਤੇ ਕਣਕ ਬੀਜਣ ਲੱਗ ਗਿਆ ਇਹ। ਜੋਨੀ ਢਾਲੀ ਵਾਲ ਨੂੰ ਫੋਨ ਕਰਿਆ ਸੀ, ਉਹਦੇ ਕੋਲੇ ਵਾਹਣ ਬਾਹਲਾ ਸੀ ਬੀਜਣ ਵਾਲਾ, ਤੇ ਤਾਂ ਕਰਕੇ ਮੈਂ ਉਹਨੂੰ ਫੋਨ ਕਰ ਲਿਆ ਲੱਖੇ ਨੂੰ। ਤੇ ਹੁਣ ਤੁਹਾਨੂੰ ਸੁਪਰ ਸੀਡਰ ਦਿਖਾਵਾਂਗੇ ਵੀ ਕੀ ਫਰਕ ਹੁੰਦਾ ਇਹਨਾਂ ਦਾ। ਆਹ ਦੇਖੋ ਬਿਜਾਈ ਇਹਦੀ, ਇਸ ਤਰ੍ਹਾਂ ਮੈਂ ਬਿਨਾਂ ਵਾਹੇ ਤੋਂ ਬਿਜਾਈ ਕਰਾਈ ਹੈ। ਵਹਾਈ ਦਾ ਟਾਈਮ ਮੇਰੇ ਕੋਲ ਲੱਗਿਆ ਨਹੀਂ ਟਾਈਮ, ਮੈਂ ਸਬਜ਼ੀ 'ਚ ਉਲਝਿਆ ਸੀ। ਆਹ ਦੇਖੋ ਰੂਲਾ ਮਗਰਲਾ ਸੁਹਾਗਾ ਜਿਹੜਾ, ਇਹਦੇ ਪੱਤੀ ਲੱਗੀ ਤਾਂ ਮਿੱਟੀ ਲਾਹੀ ਜਾਂਦੀ ਹੈ ਇਹ। ਜਦੋਂ ਮਿੱਟੀ ਬਾਹਲੀ ਅੜ ਜਾਂਦੀ, ਉੱਚਾ ਨੀਵਾਂ ਹੋਈ ਜਾਂਦਾ, ਫਿਰ ਉਹ ਸਾਰੀ ਮਿੱਟੀ ਲਹੀ ਜਾਂਦੀ ਹੈ ਜਿਹੜੀ ਤਾਂ ਪੱਤੀ ਲੱਗੀ ਹੋਈ ਹੈ ਰੂਲੇ ਦੇ, ਮੰਨ ਲਾ ਮਗਰ ਸੁਹਾਗੇ ਦੇ। ਤੇ ਆਹ ਤਵੇ ਇਹਦੇ ਵਾਢਿਆਂ ਵਾਲੇ ਤਵੇ ਇਹਦੇ, ਤੇ ਵਧੀਆ ਬਿਜਾਈ ਕਰੀ ਜਾਂਦਾ। ਬਿਨਾਂ ਵਹਾਈ ਵਾਲਾ ਵਾਹਣ ਹੈ, ਵਾਹਿਆ ਨਹੀਂ ਸੀਗਾ। ਤੇ ਆਹ ਅੰਦਰਲਾ ਰੂਲਾ ਜਿਹੜਾ ਅੰਦਰ ਨਹੀਂ ਆਪਣਾ ਬਲੇਟਾਂ ਦੇ ਨਾਲ ਚੱਲਦਾ ਹੁੰਦਾ ਅੰਦਰ, ਉਹਦੇ ਵੀ ਐਂ ਲੱਗਿਆ ਇਹ, ਉਹ ਮਿੱਟੀ ਲਾਹੀ ਜਾਂਦਾ ਨਾਲ ਨਾਲ। ਮਗਰ ਵੀ ਸਫਾਈ ਐਂ ਆਉਂਦੀ ਜੇ ਮਿੱਟੀ ਲਹੀ ਜਾਵੇ ਪੱਤੀ ਨਾਲ, ਤੇ ਅੰਦਰਲੇ ਪਾਸੇ ਵੀ ਐਂ ਆਉਂਦੀ ਹੈ ਜਦੋਂ ਆਪਾਂ ਮਿੱਟੀ ਨਾਲ ਨਾਲ ਲਹੀ ਜਾਵੇ। ਆਹ ਦੇਖੋ ਅੰਦਰਲੇ ਰੂਲੇ ਦਾ, ਉਹ ਵੀ ਨਾਲ ਐਂ ਲਹੀ ਜਾਂਦੀ ਮਿੱਟੀ। ਗਿੱਲੀ ਹੋਈ ਸੁੱਕੀ ਹੋਈ ਮਿੱਟੀ ਸਾਰੀ, ਨਾਲੇ ਤਾਂ ਸਾਫ਼ ਹੋ ਜਾਂਦਾ ਰੂਲਾ, ਤੇ ਨਾਲੇ ਸਫਾਈ ਆਈ ਜਾਂਦੀ ਮਗਰ ਬਿਜਾਈ ਦੀ। ਆ ਗਈ ਕਣਕ। ਪੰਜ ਤੋਂ ਸੱਤ ਦਾਣੇ ਸਿੱਟੀ ਜਾਵੇ ਮਸਾਂ ਚਾਲੀ ਮਣ ਦੇ ਲਵੇ ਪੈਂਦੀ ਆ ਆਪਣਾ, ਚਾਲੀ ਕਿੱਲੋ ਦੇ ਇੱਕ ਮਣ ਦੇ, ਚਾਲੀ ਮਣ ਹੀ ਕਹਿਤਾ ਸੀ, ਮਣ ਦੇ ਲਵੇ ਵੀ ਪਈ ਜਾਂਦਾ। ਉਸ ਹਿਸਾਬ ਨਾਲ ਦਾਣੇ ਦੇਖ ਲਏ ਸੀ ਮੈਂ ਪੰਜ ਤੋਂ ਸੱਤ। ਤੇ ਵਧੀਆ ਇਹਨੂੰ ਸਾਫ਼ ਕਰਕੇ ਫੇਰ ਚਲਾਇਆ ਸੀ ਮੈਂ। ਕਣਕ ਕਈ ਵਾਰੀ ਮਿਕਸ ਹੋ ਜਾਂਦੀ ਆ, ਦੂਜੀ ਕਿਸੇ ਦੇ ਹੋਰ ਬੀਜ ਦਾ ਹੁੰਦਾ। ਸਾਰੀ ਸਾਫ਼ ਕਰਕੇ ਇੱਥੋਂ ਸੈੱਟ ਕਰਤੀ। ਡੀ ਏ ਪੀ ਸੈੱਟ ਕਰਨ ਵਾਲਾ ਤੇ ਇੱਧਰ ਕਣਕ ਸੈੱਟ ਕਰਨ ਵਾਲਾ। ਮੈਂ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਨਾ ਖਾਲ ਦੇ ਵਿੱਚ ਜਿਹੜੀ ਆੜ ਬਣੀ ਹੁੰਦੀ ਹੈ ਕੱਚੀ, ਉਹ 'ਚ ਸਫਾਈ ਕਰੀ ਇਹਦੀ ਪੂਰੀ। ਡੀ ਏ ਪੀ ਜੰਮੀ ਪਈ ਸੀ ਜਿਹੜੀ, ਸਿੱਲ ਨਾਲ ਜੰਮ ਜਾਂਦੀ ਹੈ ਨਾ ਡੀ ਏ ਪੀ, ਤੇ ਮੂਹਰਲੀ ਇੱਧਰ ਡੀ ਏ ਪੀ ਨਿਕਲਦੀ ਆ ਪੋਰਾਂ ਵਿੱਚ ਦੀ।
ਉਹ ਕਣਕ ਸਾਰੀ ਕੱਢ ਕੇ ਆਪਾਂ ਤਿੰਨ ਸੌ ਸਤਾਈ ਬੀਜੀ ਹੈ। ਅਤੇ ਆਹ ਤੁਹਾਨੂੰ ਦਿਖਾਉਣਾ ਮੈਂ ਟਰੇ ਇਹਦੀ, ਕਣਕ ਵਾਲੀ ਅਤੇ ਡੀ ਏ ਪੀ ਵਾਲੀ। ਇਹਦਾ ਹੀ ਫਰਕ ਹੈ, ਇੱਕੋ ਹੀ ਸੈਂਚਾ ਬਣਿਆ ਸਾਰਾ, ਇੱਕ ਹੀ ਇਹ ਖੇਲ ਇਹ ਇੱਕੋ ਹੀ ਬਣੀ ਹੋਈ ਹੈ। ਦੂਜੀਆਂ ਦੇ ਖੇਲਾਂ ਦੇ ਵਿੱਚ ਕੀ ਹੁੰਦਾ ਨਾ, ਇੱਕ ਵੀ ਅੱਡ ਬਣਿਆ ਹੁੰਦਾ ਰੱਖਣਾ, ਜਿਹੜਾ ਵੱਟ ਵਾਲੇ ਪਾਸੇ ਓੜਾ ਕੱਢਣਾ ਹੁੰਦਾ। ਆਹਾ ਆਹ ਹੁਣ ਵੱਟ ਵਾਲੇ ਪਾਸੇ ਓੜਾ ਕੱਢਣਾ ਪੈਂਦਾ ਇਕੱਲਾ, ਆਪਾਂ ਊਂ ਨਾ ਚਲਾਵੇ ਇਹਨੂੰ। ਜੇ ਤਾਂ ਦੋ ਵਿਚਾਲੇ ਰੱਖਣਾ ਬਣਿਆ ਹੋਵੇ ਅਤੇ ਇਹਦਾ ਅੱਡ ਰੱਖਣਾ ਹੁੰਦਾ, ਉਹ 'ਚ ਔਖਾ ਹੁੰਦਾ, ਬੀ ਕੱਢਣਾ ਵੀ ਔਖਾ ਹੁੰਦਾ। ਆਹ ਦੇਖੋ, ਇਹ ਜੁਗਾੜ ਨਹੀਂ, ਇਹ ਦਿਮਾਗ ਲਾਇਆ ਬੰਦੇ ਨੇ ਕਬਜ਼ਾ ਲਾ ਕੇ। ਹੁਣ ਜਦੋਂ ਆਪਾਂ ਵੱਟ ਦੇ ਲਵੇ ਬੀਜਣਾ ਤਾਂ ਕਬਜ਼ਾ ਖੋਲ੍ਹ ਦਿਓ ਅਤੇ ਨਹੀਂ ਬੰਦ ਕਰ ਦਿਓ। ਇੱਧਰ ਕਣਕ ਹੈ, ਹੁਣ ਇੱਥੋਂ ਦੀ ਕਣਕ ਕੱਢ ਲਓ ਆਪਦੀ, ਇੱਥੋਂ ਦੀ ਵੱਟ ਵਾਲੇ ਪਾਸੇ ਛੱਡ ਦਿਓ। ਅਤੇ ਇਸ ਤਰ੍ਹਾਂ ਹੀ ਡੀ ਏ ਪੀ ਦਾ ਹੁੰਦਾ। ਹੁਣ ਕਣਕ ਉੱਧਰ ਕਰਤੀ ਆਪਾਂ ਅਤੇ ਹੁਣ ਡੀ ਏ ਪੀ ਵੀ ਇੱਧਰ ਕਰ ਦਿਆਂਗੇ। ਅਤੇ ਦੇ ਰੱਖਣਾ ਅੱਡ ਹੋਵੇ ਕਣਕ ਦਾ ਅਤੇ ਉਹਦਾ ਬਣਿਆ ਹੁੰਦਾ ਵਿੱਚ, ਉਹਦੇ ਵਿੱਚ ਨਾਲ ਤਾਂ ਬੀਜ ਕੱਢਣਾ ਔਖਾ ਹੋ ਜਾਂਦਾ। ਕਿਉਂ ਬੀਜ ਕੱਢਣ ਵਾਲਾ ਆਹ ਜੁਗਾੜ ਦੇ ਨਾ ਹੁੰਦਾ, ਜਿਹੜਾ ਮੋਰਾ ਹੁੰਦਾ ਉਹ ਸਾਰੇ 'ਚ ਨਹੀਂ ਹੁੰਦਾ, ਹੱਥੀਂ ਕੱਢਣਾ ਪੈਂਦਾ ਉਹ, ਜਾਂ ਘੁਮਾ ਕੇ ਕੱਢਣਾ ਪੈਂਦਾ, ਫਿਰ ਦੂਜੇ ਡੁੱਲਦੇ ਆ ਨਾਲ। ਆਹ ਦੇਖੋ, ਆਹ ਤਵਿਆਂ ਵਾਲਾ ਜਿਹੜਾ ਤਵਾ ਲੱਗਿਆ ਵੱਟ ਨਾਲ ਹੈ, ਇੱਧਰ ਦੀ ਓੜਾ ਕੱਢਣਾ ਪੈਂਦਾ ਉਹਦਾ, ਜਿਹੜਾ ਸਾਈਡ 'ਤੇ ਬੰਦ ਕਰਿਆ ਹੋਇਆ ਜਿਹੜਾ ਕਬਜ਼ੇ ਨਾਲ। ਮੈਨੂੰ ਸਹੀ ਲੱਗਿਆ ਸਿਸਟਮ ਕਬਜ਼ੇ ਵਾਲਾ, ਕਿਉਂ ਹੁਣ ਬੰਦਾ ਪਾਸੇ ਕਿੱਥੋਂ ਕਰੇ ਹੁਣ ਉਹਨੂੰ, ਜੇ ਆਪਾਂ ਕਬਜ਼ਾ ਨਹੀਂ ਲੱਗਿਆ, ਕੋਈ ਕੁਛ ਵੀ ਨਹੀਂ ਚੀਜ਼ ਲੱਗੀ ਉੱਤੇ ਬੰਦ ਕਰਨ ਨੂੰ, ਫਿਰ ਸਾਰੀ ਕਣਕ ਅਤੇ ਡੀ ਏ ਪੀ ਪਾਸੇ ਕਰਨੀ ਪੈਂਦੀ ਹੈ। ਉਹ ਜਦੋਂ ਵੱਟ ਆਉਂਦੀ ਹੈ ਨੇੜੇ ਅਤੇ ਉਦੋਂ ਫਿਰ ਪਾਉਣੀ ਪੈਂਦੀ ਹੈ। ਅਤੇ ਪੂਰੀ ਵਧੀਆ ਸਫਾਈ ਨਾਲ ਕਰਦਾ ਗਾ, ਰੂਲਾ ਚੱਕ ਚੱਕ ਮਿੱਟੀ ਮਾਰੀ ਜਾਂਦਾ ਸਾਰਾ ਬਲੇਟ, ਅਤੇ ਉਸ ਹਿਸਾਬ ਨਾਲ ਮਿੱਟੀ ਦੇ ਨਾ ਮੂਹਰੇ ਮਾਰਨ ਨਾਲ ਡਲੀ ਮਾਰੀ ਜਾਂਦੀ ਹੈ, ਨਾਲੇ ਨਾਲੇ ਮਗਰ ਸਫਾਈ ਵੱਧ ਆ ਜਾਂਦੀ ਹੈ। ਅਤੇ ਸੁਹਾਗਾ ਨਾਲ ਦੀ ਨਾਲ ਡਲੀ ਮਾਰਦਾ ਤੁਰਿਆ ਆਉਂਦਾ, ਸਫਾਈ ਆਈ ਜਾਂਦੀ ਹੈ। ਆਹ ਜਮਾਂ ਵੱਟ ਨਾਲ ਹੈ, ਹੁਣ ਵੱਟ ਨਾਲ ਵੀ ਛੱਡਤਾ। ਦੇਖ, ਮੈਂ ਕਣਕ ਨਾ ਇਕੱਠੀ ਕਰ ਲਈ ਵਿੱਚ। ਹੁਣ ਕਣਕ ਵਾਲਾ ਉਹ ਕਬਜ਼ਾ ਖੋਲ੍ਹਤਾ ਤਾਹਾਂ ਤੋਂ, ਜਿਹੜਾ ਉਹਦੇ ਬਾਕਸ ਦੇ ਵਿੱਚ ਹੈ ਕਣਕ ਵਾਲੇ ਦੇ। ਅਤੇ ਨਾਲੇ ਵੱਟ ਦੇ ਨਾਲ ਤਵਾ ਦੂਰ ਰੱਖਣਾ ਪੈਂਦਾ, ਨਹੀਂ ਵੱਟ ਨਹੀਂ ਵੱਢੀ ਜਾਂਦੀ, ਨਾਲੇ ਕਣਕ ਦਾ ਬੀਜ ਡਿੱਗੀ ਜਾਂਦਾ ਨਾਲ ਨਾਲ ਓੜੇ 'ਚ। ਦੇਖੋ ਸਫਾਈ ਵੀ ਕਿੰਨੀ ਆ ਮਗਰ।
ਇਹੀ ਤੁਹਾਨੂੰ ਦਿਖਾਉਂਦਾ ਸੀ ਮੈਂ ਇਹਨੂੰ। ਮੰਨ ਲਾ ਜਿਹੜਾ ਕਬਜ਼ਾ ਲਾਇਆ, ਜੁਗਾੜ ਨਾ ਮੰਨਿਓ ਇਹਨੂੰ, ਇਹਨੂੰ ਦਿਮਾਗ ਮੰਨਿਓ। ਕਿਉਂ ਇਹੀ ਸਾਰਾ ਲੱਗਿਆ ਹੋਵੇ ਨਾ, ਫਿਰ ਸੌਖਾ ਹੈ ਕੰਮ, ਪਾਸੇ ਬਾਹਲੀ ਨਹੀਂ ਕਰਨੀ ਪੈਂਦੀ। ਵਾਰੀ ਵਾਰੀ ਕਣਕ ਪਾਸੇ ਕਰੋ, ਫਿਰ ਉੱਥੇ ਹੀ ਕਰੋ, ਫਿਰ ਪਾਸੇ ਕਰੋ ਡੀ ਏ ਪੀ, ਫਿਰ ਉੱਥੇ ਹੀ ਕਰੋ। ਚੁੱਪ ਕਰਕੇ ਕਬਜ਼ਾ ਬੰਦ ਕਰਕੇ ਸਾਰੇ 'ਚ ਇੱਕੋ ਜਿਹਾ ਵੀ ਹੋ ਬਸ। ਅਤੇ ਆਹ ਸਾਰੀ ਸਾਫ਼ ਸਫਾਈ ਵਧੀਆ ਪਈ ਹੈ। ਆਹ ਜੋਨੀ ਧਿਆਲੀ ਵਾਲਾ ਬੀਜੀ ਜਾਂਦਾ ਇਹਦੇ, ਰਹਿੰਦਾ ਸੀ ਵਾਹਣ ਕੁਛ, ਇਹ ਬੀਜਣ ਲੱਗ ਗਿਆ। ਇਹਦੀ ਵੀ ਸਫਾਈ ਦੇਖ ਲਓ ਪੂਰੀ। ਅਤੇ ਇਹਦੇ ਵੀ ਸੁਹਾਗੇ ਦੇ ਮਗਰ ਐਂ ਲੱਗੀ ਹੋਈ ਹੈ ਪੱਤੀ ਸੈਂਚਾ। ਸਫਾਈ ਪੂਰੀ ਹੈ। ਓੜਾ ਦੇਖ ਲਓ, ਕੱਲਾ ਕੱਲਾ ਐਂ ਰਹਿੰਦਾ। ਮੂਹਰੇ ਗੱਟਾ ਧਰ ਲਿਆ ਵਜਨ ਵਾਲਾ ਅਤੇ ਬ੍ਰੇਕਾਂ 'ਤੇ ਘੁਮਾਉਣ ਦਾ ਜੁਗਾੜ ਹੋ ਗਿਆ ਬਸ। ਕਿਉਂ ਛੇਤੀ ਬੀਜੀ ਜਾਂਦੀ ਹੈ, ਬ੍ਰੇਕਾਂ 'ਤੇ ਮੁੜੀ ਜਾਵੇ ਜਦੋਂ, ਨਹੀਂ ਤਾਂ ਬੈਕ ਕਰ ਲਾ, ਸਿੱਧਾ ਕਰ ਲਾ, ਫਿਰ ਬੈਕ ਕਰ ਲਾ, ਸਿੱਧਾ ਕਰ ਲਾ। ਵਧੀਆ ਚੱਲੀ ਜਾਂਦਾ ਸਾਰਾ। ਚਲੋ ਠੀਕ ਆ ਬਾਈ ਜੀ, ਸਫਾਈ ਦਿਖਾਉਣੀ ਤੁਹਾਨੂੰ।